ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਟਾਈਮ ਹੈ ਜੀ 2:30 ਵਜੇ ਦਾ, 2:30 ਵੱਜ ਚੁੱਕੇ ਨੇ। ਉਧਰ ਆਪਣੀ ਬਣ ਗਈ ਚਾਹ ਤੇ ਇੱਧਰ ਆਪਾਂ ਬਣਾਉਣੇ ਹੈਗੇ ਚੌਲ ਆਲੂ ਮਟਰਾਂ ਵਾਲੇ। ਇੱਧਰ ਆਪਾਂ ਆਲੂ ਮਟਰ ਕੱਟ ਰੱਖੇ ਨੇ। ਚੌਲ ਕਿੱਥੇ ਨੇ ਬੇਬੇ?
ਉਹ ਪਈ ਨੇ।
ਉਧਰ ਕਿਉਂ ਰੱਖੇ ਨੇ? ਇੱਧਰ ਆਪਾਂ ਭਿਉਂ ਰੱਖੇ ਨੇ ਗਰਮ ਪਾਣੀ ਚ ਚੌਲ ਨੇ, ਫਿਰ ਬੰਦ ਮੈਂ ਸਮੋਸਾ ਅੰਦਰ ਚਾਹ ਪਾਉਣੇ ਆ, ਚਾਹ ਬਣਾਉਣੇ ਆ।
ਫੜਾਉਣੇ ਆਪਾਂ ਜੀ।
ਇੱਕ ਮਿੰਟ, ਇੱਧਰ ਫੜਾ ਦੇ ਪਾਪਾ ਜੀ ਨੂੰ ਚਾਹ।
ਜੇ ਕੋਈ ਆ ਜਾਏ ਲੇਟ।
ਹੈਂ?
ਜੇ ਕੋਈ ਆ ਜਾਏ ਫਿਰ ਲੇਟ ਹੋ ਜਾਂਦੇ ਆ।
ਹੋਰ ਕੋਈ ਆ ਕਰ ਜਾਂਦਾ, ਫਿਰ ਲੇਟ ਹੋ ਜਾਂਦੇ ਆ, ਕੀ ਕਰੀਏ। ਉਹ ਜੀ ਬਣਾਉਣੀ ਸੀ ਚਾਹ ਤਾਂ। ਬੀਬੀ ਕਹਿੰਦੀ ਮੈਂ ਤਾਂ ਖਾ ਪੀ ਕੇ ਆਈ ਹਾਂ। ਉਹ ਬੀਬੀ ਨੂੰ ਕਹਿੰਦਾ ਫੜਾ ਦਿੰਦਾ, ਪੀ ਲੂਗੀ ਚਾਹ ਤਾਂ। ਮੱਚ ਗਿਆ ਨਾ।
ਨਾ।
ਫੜਾ ਦੂੰ ਚਾਹ।
ਬੇਬੇ ਨੂੰ ਹੀ ਫੜਾਉਣੀ ਹੈ।
ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ। ਆਪਾਂ ਬੇਬੇ ਦਾ ਮੰਜਾ ਖਿੱਚੀ ਜਾਂਦੇ ਆ। ਬੇਬੇ ਦੇ ਮੰਜੇ ਤੇ ਆਪਾਂ ਟਾਇਰ ਲਵਾ ਰੱਖੇ ਨੇ ਨਾ, ਆਪਾਂ ਨੂੰ ਸੌਖਾ ਹੋ ਰਿਹਾ। ਊਂ ਪਹਿਲਾਂ ਤਾਂ ਅਸੀਂ ਬਿਨਾਂ ਟਾਇਰ ਸੀ, ਮੰਜੇ ਤੇ ਟਾਇਰ ਹੈ ਨਹੀਂ ਸੀ, ਚੱਕਣੀ ਬਹੁਤ ਔਖੀ ਸਾਨੂੰ, ਸਾਡੇ ਢੂਈਆਂ ਖੜ ਗਈਆਂ ਸੀ। ਤੁਹਾਨੂੰ ਪਤਾ ਹੈ ਜੀ, ਜਦੋਂ ਕੋਈ ਵੀ ਸਿਆਣਾ ਬੰਦਾ ਮੰਜੇ 'ਚ ਬੈਠਣਾ ਹੋਵੇ, ਚੱਕਣਾ ਬਹੁਤ ਔਖਾ ਹੋ ਜਾਂਦਾ ਹੈ ਨਾ, ਕਿਉਂਕਿ ਇਹ ਤਾਂ ਖੇਤ ਹੁੰਦੇ ਸੀ ਜੀ, ਨਾਲ ਕੋਈ ਚੁਕਾਉਣ ਵਾਲਾ ਨਹੀਂ ਹੁੰਦਾ ਸੀ। ਸਾਡੇ ਢੂਈਆਂ ਉਦੋਂ ਦੇ ਦੁਖਣ ਲੱਗੇ ਨੇ, ਹਜੇ ਤੱਕ ਠੀਕ ਨਹੀਂ ਹੋਈਆਂ, ਬੇਬੇ ਨੂੰ ਚੱਕੀ ਜਾਂਦੇ ਰਹਿੰਦੇ। ਤੇ ਹੁਣ ਤਾਂ ਅਸੀਂ ਟਾਇਰ ਲਵਾ ਲਏ ਜੀ, ਇੰਨੀ ਆਰਾਮਦਾਰੀ ਹੋ ਗਈ। ਅਤੇ ਬੇਬੇ ਨੂੰ ਕਰਾਉਣਾ ਸੀ ਆਪਾਂ ਵਾਸ਼ਰੂਮ, ਤੇ ਆਪਾਂ ਇਹਨਾਂ ਨਾਲ ਬੱਠਲ ਰੱਖ ਕੇ ਵਗ ਜਾਂਗੇ, ਇਹਨਾਂ ਨੂੰ ਬੇਬੇ ਵਾਸ਼ਰੂਮ ਕਰ ਲੈਣਗੇ, ਆਪਾਂ ਇੰਨੇ ਮਟਰ ਤੋੜ ਲਿਆਵਾਂਗੇ। ਤੁਹਾਨੂੰ ਪਤਾ ਜੀ ਕੰਮ, ਫਿਰ ਅਗਲਾ ਕਹਿੰਦਾ ਨਾ ਤੁਹਾਡੇ ਘਰੇ ਕੀ ਕੰਮ ਨੇ। ਸਾਡੇ ਘਰੇ ਤੁਸੀਂ ਦੇਖੋ, ਜਿਹਦੇ ਘਰੇ ਬੱਚੇ ਨੇ ਜਾਂ ਵੱਡੇ ਬਜ਼ੁਰਗ ਨੇ, ਉਹਨਾਂ ਦੇ ਘਰੇ ਕੰਮ ਦਾ ਕੋਈ ਵੀ ਅੰਤ ਨਹੀਂ ਹੈਗਾ। ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ, ਕਿਉਂਕਿ ਮਾਲ ਪਸ਼ੂ ਦਾ ਵੀ ਆਪ ਕਰਨਾ, ਸਾਰਾ ਚੁੱਲ੍ਹੇ ਦਾ ਵੀ ਆਪ ਕਰਨਾ ਅਤੇ ਬੇਬੇ ਜੀ ਨੂੰ ਸਾਂਭਣਾ, ਸਾਰਾ ਦਿਨ ਚਾਹ ਪਾਣੀ ਫੜਾਉਣਾ ਪਾਪਾ ਜੀ, ਮੰਮੀ ਜੀ, ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਜਿਹਦੇ ਘਰੇ ਹੈਗੇ ਨੇ ਬਜ਼ੁਰਗ, ਉਹਨਾਂ ਨੂੰ ਸਾਰਾ ਪਤਾ ਵੀ ਕਿੰਨੇ ਜ਼ਿਆਦਾ ਕੰਮ ਹੋ ਜਾਂਦੇ ਨੇ। ਜਦੋਂ ਬਜ਼ੁਰਗ ਕੋਈ ਮੰਜੇ 'ਚ ਬੈਠਾ ਹੋਵੇ, ਫਿਰ ਤਾਂ ਤੁਹਾਨੂੰ ਆਪ ਹੀ ਪਤਾ ਜੀ, ਇੱਕ ਤਰ੍ਹਾਂ ਬੱਚਾ ਸਾਂਭਣਾ ਚਾਹੇ ਬਜ਼ੁਰਗ ਸਾਂਭਣਾ। ਹੁਣ ਬੱਚਾ ਕੋਈ ਵੀ, ਉਹ ਗੱਲ ਨਹੀਂ, ਬੱਚੇ ਨੂੰ ਕੋਈ ਆਹਰ ਲਾਉਂਦਾ ਫਿਰ ਕੰਮ ਬਣਦੇ ਨੇ, ਹੈ ਨਾ। ਐਂ ਬਜ਼ੁਰਗਾਂ ਦਾ ਕੰਮ ਹੁੰਦਾ ਜੀ, ਇਹਨਾਂ ਨੇ ਹਰੇਕ ਗੱਲ ਦਾ ਜਵਾਬ ਦੇਣਾ ਆਪਾਂ ਨੂੰ, ਜੋ ਵੀ ਪੁੱਛਦੇ ਨੇ ਇਹ ਆਪਾਂ ਨੂੰ ਜਵਾਬ ਦੇਣਾ ਪੈਂਦਾ, ਹੈ ਨਾ। ਇੰਨਾ ਟਾਈਮ ਇਹਨਾਂ ਨੂੰ ਸੁਣਦਾ ਨਹੀਂ, ਆਪਾਂ ਰਿਪੀਟ ਕਰ ਕਰਕੇ ਫਿਰ ਵੀ ਆਪਾਂ ਨੂੰ ਦੱਸਣਾ ਪੈਂਦਾ ਵੀ ਇਹ ਕੰਮ ਆਏਂ ਹੈ। ਤੇ ਚਲੋ ਜੀ, ਪਰਮਾਤਮਾ ਹੈ ਨਾ ਆਪਣੀ ਸੇਵਾ ਨੂੰ ਫਲ ਲਾਵੇ। ਤੇ ਅਸੀਂ ਤਾਂ ਕਹਿੰਦੇ ਹਾਂ ਸਾਡੀ ਬੇਬੇ ਸਾਡੇ ਨੂੰਹਾਂ ਦੇਖ ਕੇ ਜਾਵੇ, ਅਜੇ 5-7 ਸਾਲ ਕਿਤੇ ਨਾ ਜਾਵੇ, ਆਪਦੀਆਂ ਪੜੋਤ ਨੂੰਹਾਂ ਦੇਖ ਕੇ ਹੀ ਜਾਵੇ। ਤੇ ਇੱਥੇ ਆਪਾਂ ਤੋੜਨ ਲੱਗ ਰਹੇ ਸੀ ਜੀ ਮਟਰ।
ਮਟਰ ਆਪਣੇ ਕੁਛ ਅਗੇਤੇ ਨੇ, ਕੁਛ ਪਛੇਤੇ ਨੇਗੇ, ਦੋ ਤਰ੍ਹਾਂ ਦੇ ਮਟਰ ਹੋ ਰਹੇ ਨੇ। ਉਹ ਹਜੇ ਕੱਚੇ ਨੇਗੇ, ਇੱਧਰਲੀ ਸਾਈਡ ਦੋ ਤਿੰਨ ਓਲੀਆਂ ਸੀ, ਉਹ ਪੱਕੇ ਨੇ। ਮਟਰ ਵੀ ਘਰ ਦੇ ਹੋ ਗਏ ਜੀ ਆਪਣੇ, ਗਾਜਰਾਂ ਵੀ। ਇੱਧਰ ਆਪਾਂ ਲੱਗ ਰਹੇ ਸੀ ਗਾਜਰਾਂ ਪੱਟਣ, ਗਾਜਰਾਂ ਪੱਟੀਆਂ ਨਹੀਂ ਜਾਂਦੀਆਂ ਸੀ, ਇੱਕ ਅੱਧੀ ਗਾਜਰ ਨਿਕਲਦੀ ਸੀ, ਬਾਕੀ ਤੋਂ ਟੁੱਟ ਜਾਂਦੀ ਸੀ, ਕਿਉਂਕਿ ਧਰਤੀ ਕਰੜੀ ਹੋ ਰਹੀ ਹੈਗੀ ਤੇ ਕਹੀ ਨਾਲ ਪੱਟਣੀਆਂ ਪੈਣਗੀਆਂ ਇਹ। ਕੋਈ ਹੈ ਨਹੀਂ ਸੀ ਘਰੇ, ਸਾਤੋਂ ਕਹੀ ਚੱਲਦੀ ਨਹੀਂ ਜੀ। ਇਹਨਾਂ ਵਿੱਚ ਮਟਰ ਵੀ ਨੇ, ਵੀ ਦੇਖ ਦੇਖ ਕੇ ਜੇ ਪੱਟਣੀਆਂ ਪੈਣਗੀਆਂ ਗਾਜਰਾਂ, ਡੂੰਘਾ ਟੱਕ ਮਾਰਨਾ ਪਊ, ਗਾਜਰਾਂ ਬਹੁਤ ਵੱਡੀਆਂ ਨੇਗੀਆਂ। ਫਿਰ ਅਸੀਂ ਕਹੀ ਨਾਲ ਪੱਟਦੇ, ਉੱਪਰੋਂ ਟੁੱਟ ਜਾਂਦੇ। ਫਿਰ ਅਸੀਂ ਇੱਧਰੋਂ ਪੋਲੀ ਧਰਤੀ ਸੀ, ਉੱਧਰੋਂ ਮੈਂ ਕੱਢ ਲਈਆਂ ਸੀ ਗਾਜਰਾਂ। ਤੇ ਮਟਰ, ਗਾਜਰਾਂ, ਆਲੂ ਤਿੰਨ ਚੀਜ਼ਾਂ ਆਪਣੇ ਘਰ ਦੇ ਹੀ ਨੇ ਤੇ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ ਇਹਨਾਂ ਦੀ। ਮਿੰਟ 'ਚ, 20 ਮਿੰਟਾਂ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਅੱਛਾ, ਆਪਾਂ ਗੋਹਾ ਸੁੱਟਣਾ ਸੀ ਬਾਹਰੋਂ, ਆਪਾਂ ਇਸ ਨਾਲ ਗੋਹਾ ਸੁੱਟ ਲਾਂਗੇ, ਸਾਰੇ ਕੰਮ ਆਪਣੇ ਨਿਬੜ ਜਾਣਗੇ ਬਾਹਰ ਆਇਆਂ ਦੇ। ਉਹ ਗਾਜਰਾਂ ਪੱਟੀਆਂ ਤੇ ਮੈਂ ਕਿਹਾ ਚਲੋ ਤੁਸੀਂ, ਇਹ ਕਹਿੰਦੇ ਅਸੀਂ ਗੋਹਾ ਸੁੱਟਦੇ ਇੰਨੇ ਕੁੜੀ ਗੋਹਾ ਚਕਾਤਾ ਤੇ ਇੰਨੇ ਮੈਂ ਗਾਜਰਾਂ ਪੱਟ ਲਈਆਂ। ਇੱਥੇ ਆਪਾਂ ਅੰਦਰ ਆ ਕੇ ਲੱਗ ਗਈ ਸਬਜ਼ੀ ਚੀਰਨ। ਬਹੁਤ ਦਿਨਾਂ ਬਾਅਦ ਅਸੀਂ ਆਏ ਬੈਠੇ ਹਾਂ ਜੀ ਅੱਜ, ਬਹੁਤ ਦਿਨਾਂ ਬਾਅਦ ਕੀ ਬਹੁਤ ਮਹੀਨੇ ਕਹਿ ਸਕਦੇ ਹੋ ਤੁਸੀਂ, ਹਨਾ। ਆਲੂ ਦੇਖੋ ਜੀ ਆਪਣੇ ਕਿੱਡੇ ਕਿੱਡੇ ਨੇ, ਸਾਡੇ ਆਲੂ ਆਪਣੇ ਘਰ ਦੇ ਨੇ, ਗਾਜਰਾਂ ਵੀ ਘਰ ਦੀਆਂ, ਮਟਰ ਵੀ, ਸਾਰਾ ਕੁਛ ਨਾ, ਸਾਰੀ ਸਬਜ਼ੀ ਵੀ ਘਰ ਦੇ। ਇੰਨੇ ਮਿੱਠੇ ਮਟਰ ਨੇ, ਅਸੀਂ ਖਾਧੇ ਵਿੱਚ ਦਾਣੇ ਇੰਨੇ ਮਿੱਠੇ ਨੇਗੇ, ਕਿਉਂਕਿ ਨਾ ਤਾਂ ਆਪਾਂ ਕੋਈ ਰੇਹ ਸਪਰੇਅ ਕੁਛ ਨਹੀਂ ਕਰਿਆ, ਸਿਰਫ ਰੂੜੀ ਦੀ ਰੇਹ ਪਈ ਹੈ ਇਹਦੇ 'ਚ, ਹੋਰ ਕੋਈ ਰੇਹ ਸਪਰੇਅ ਨਹੀਂ ਕਰੀ, ਨਾਲੇ ਇੰਨੇ ਸੋਹਣੇ ਮਟਰ ਲੱਗ ਰਹੇ ਨੇਗੇ ਤੇ ਇੰਨੇ ਮਿੱਠੇ ਨੇ, ਮਟਰਾਂ 'ਚ ਇੰਨੀ ਮਠਿਆਸ ਹੈ। 20 ਮਿੰਟਾਂ ਸਬਜ਼ੀ ਬਣ ਕੇ ਤਿਆਰ ਹੋ ਗਈ। ਚੁੱਲ੍ਹੇ ਤੇ ਰੱਖੀ ਸੀ ਜੀ ਆਪਾਂ ਸਬਜ਼ੀ, 20 ਮਿੰਟਾਂ ਸਬਜ਼ੀ ਬਣ ਕੇ ਤਿਆਰ ਹੋ ਗਈ। ਤੇ ਜਿਹੜੇ ਆਪਾਂ ਮੁੱਲ ਲੈ ਕੇ ਆਉਂਦੇ ਹਾਂ, ਨਾੜਾਂ ਵਾਲੇ ਗਾਜਰਾਂ ਹੁੰਦੀਆਂ ਨੇ, ਕਿਹੋ ਜਿਹੇ ਮਟਰ ਹੁੰਦੇ ਨੇ, ਪੱਕੜ ਜੇ, ਜਮੀ ਨਹੀਂ ਰਿੱਝਦੇ। ਆ ਦੇਖੋ ਜੀ ਆਪਣਾ ਬਦਮਾਸ਼ ਬੱਚਾ ਛੜ ਮਾਰਦਾ ਜੀ, ਬਹੁਤ ਕਸੂਤੀ ਛੜ ਮਾਰਦਾ। ਮੈਂ ਪਰਸੋਂ ਲਵੋਂ ਲੰਘਣ ਲੱਗੀ, ਇੰਨੀ ਜ਼ੋਰ ਦੀ ਲੱਤ ਮਾਰੀ, ਮੇਰੀ ਲੱਤ ਤੇ ਮੇਰੇ ਤੇਲੀ ਪੈਣ ਵਾਲੀ ਕਰਤੀ ਇਹਨੇ। ਮੈਂ ਤਾਂ ਆਰਾਮ ਨਾਲ ਟੱਪੀ ਆ, ਮੈਨੂੰ ਕੀ ਪਤਾ ਸੀ ਇਹ ਛੜ ਮਾਰੂਗਾ, ਹਨਾ। ਆਪਾਂ ਨੂੰ ਮੈਸਾਂ ਵਾਲਾ ਹਿਸਾਬ ਹੀ ਹੋ ਰਿਹਾ ਸਾਨੂੰ ਤਾਂ, ਜਿਵੇਂ ਕਟਰੂ ਬਛਰੂ ਦੇ ਆਪਾਂ ਲਵੋਂ ਲੰਘਦੇ ਆ, ਉਹ ਹਿਸਾਬ ਹੋ ਰਿਹਾ। ਇੱਧਰ ਹੋ ਰਹੀ ਜੀ ਆਪਣੀ ਕੱਟੀ ਬਿਮਾਰ, ਬੁਖਾਰ ਹੋ ਰਿਹਾ ਕੱਟੀ ਨੂੰ। ਤੇ ਕੱਲ੍ਹ 103 ਬੁਖਾਰ ਸੀ, ਟੀਕੇ ਲਵਾਤੇ ਸੀ, ਚੰਘੂੜ ਆਉਣ ਲੱਗ ਰਹੇ ਨੇ, ਮੂੰਹ 'ਚ ਝੱਗ ਜਿਹੀ ਆਉਣ ਲੱਗ ਰਹੀ ਹੈਗੀ। ਤੇ ਡਾਕਟਰ ਨੂੰ ਬੁਲਾਇਆ, ਸਵੇਰ ਦਾ ਫੋਨ ਕਰਿਆ, ਕਹਿੰਦਾ ਮੈਂ ਹੁਣ ਆਇਆ, ਹੁਣ ਆਇਆ। ਤੇ ਹੁਣ ਦੁਬਾਰਾ ਤੋਂ ਫੋਨ ਕਰਿਆ, ਕਹਿੰਦਾ ਮੈਂ ਭੁੱਲ ਗਿਆ ਸੀਗਾ। ਅਸੀਂ ਕਿਹਾ ਵੀ ਤੈਨੂੰ ਦੋ ਤਿੰਨ ਵਾਰੀ ਸਵੇਰ ਦਾ ਫੋਨ ਕਰਤਾ ਵੀ ਸਾਡੀ ਕੱਟੀ ਇੰਨੀ ਬਿਮਾਰ ਹੋ ਰਹੀ ਹੈ, ਹਨਾ। ਤੇ ਜਮੀ ਵਿਚਾਰੀ ਬੀਤ ਗਈ, ਕੁੱਖਾਂ ਵਿੱਚ ਵੜ ਗਈਆਂ, ਜਮੀ ਛੋਟਾ ਢਿੱਡ ਹੋ ਗਿਆ ਵਿਚਾਰੀ ਦਾ। ਤੇ ਇੰਨੀ ਟੈਨਸ਼ਨ ਹੋਈ ਪਈ ਹੈ ਜੀ, ਪਤਾ ਨਹੀਂ ਸਾਡੇ ਡੰਗਰਾਂ ਨੂੰ ਤਾਂ ਕਿਹਦੀ ਨਜ਼ਰ ਲੱਗ ਗਈ, ਕੱਟੀ ਬਿਮਾਰ ਹੋ ਗਈ ਆ। ਬੂਰੇ ਕੱਟੇ ਦੀ ਪੂੰਛ ਜੀ ਆਪਣਾ, ਇੱਕ ਦਿਨ ਅਸੀਂ ਕੁੱਤਾ ਛੱਡਤਾ ਹਨਾ ਰਾਤ ਨੂੰ, ਤੇ ਸਾਨੂੰ ਨਹੀਂ ਪਤਾ ਸੀ ਵੀ ਐਂ ਚੌੜ ਕਰਦਾ ਇਹ ਵੀ ਆਪਣੇ ਕੱਟੇ ਦੀ ਪੂੰਛ ਚੱਬ ਜੂਗਾ। ਤੇ ਇਹਨੇ ਕਿਤੇ ਰਾਤ ਨੂੰ, ਨਾ ਤਾਂ ਸਾਨੂੰ ਹੀ ਪਤਾ ਲੱਗਿਆ ਨਾ, ਨਾ ਕੱਟਾ ਰਿੰਗਿਆ ਵੀ ਇਹ ਪੂੰਛ ਪਤਾ ਨਹੀਂ ਬੈਠਾ ਪੂੰਛ ਚੱਬੀ ਗਿਆ। ਸਾਨੂੰ ਤਾਂ ਐਂ ਸੀ ਵੀ ਉੱਤੋਂ ਮਾੜੀ ਜਿਹੀ ਪੂੰਛ ਚੱਬੀ ਹੈ, ਚੱਲ ਵੀ ਚੱਲ ਠੀਕ ਹੋ ਜੂ। ਅਸੀਂ ਕਾਲਾ ਤੇਲ ਲਾਤਾ ਹਨਾ, ਉਧਰੋਂ ਅਸੀਂ ਬੈੜੀ 'ਚ ਉਲਝ ਗਏ, ਕਿਉਂਕਿ ਬੈੜੀ ਆਪਣੀ ਸੂ ਪਈ ਸੀ, ਇਨਫੈਕਸ਼ਨ ਹੋ ਗਿਆ ਸੀ, ਫਿਰ ਆਪਾਂ ਉਧਰ ਉਲਝ ਗਏ ਹਨਾ, ਅਸੀਂ ਗੌਰ ਜਿਹੀ ਨਹੀਂ ਕਰੀ ਬਸ।
ਤੇ ਆਪਣੇ ਕੱਟੇ ਦੀ ਪੂੰਛ ਥੱਲੋਂ ਜੀ ਮੁੱਸਕ ਜੇ ਗਈ ਹੈ। ਅਸੀਂ ਕਿਹਾ ਵੀ ਇਹਨੂੰ ਕੀ ਹੋ ਗਿਆ ਪੂੰਛ ਨੂੰ, ਅਸੀਂ ਸਿੱਧੀ ਜੀ ਕਰਿਆ ਕਰੀਏ, ਸਿੱਧੀ ਹੋਵੇ ਨਾ। ਫਿਰ ਅਸੀਂ ਡਾਕਟਰ ਬੁਲਾਇਆ ਤਾਂ ਉਹਨੂੰ ਦਿਖਾਇਆ, ਉਹ ਕਹਿੰਦਾ ਇਹਦੀ ਪੂੰਛ ਤਾਂ ਵੀ ਸੁੱਕ ਗਈ ਨੀਚੋਂ ਹਨਾ, ਵੀ ਕੁੱਤੇ ਦੇ ਵੱਢਣੇ ਕਰਕੇ ਕਿਤੇ ਤੇ ਉਹ ਹੋ ਗਈ, ਪੂੰਛ ਸੁੱਕ ਗਈ, ਵੀ ਹੁਣ ਤਾਂ ਇਹ ਸ਼ਾਇਦ ਹੀ ਠੀਕ ਹੋਵੇ, ਵੀ ਪੂੰਛ ਵਢਾਉਣੀ ਪਊਗੀ ਇਹਦੀ। ਤੇ ਦੇਖੋ ਤੁਹਾਨੂੰ ਆਪ ਦਿਖ ਰਿਹਾ ਹੋਣਾ ਵੀਡੀਓ 'ਚ ਪੂੰਛ ਕਿਵੇਂ ਹੋ ਰਹੀ ਹੈਗੀ, ਮੁੜੀ ਪਈ ਹੈ। ਅਸੀਂ ਵੀਡੀਓ ਉਹ 'ਚ ਬੈੜੀ 'ਚ ਇਹੋ ਜਿਹੇ ਉਹ ਹੋਏ, ਬਸ ਇੱਧਰ ਇਹਦੇ ਕਣੀ ਧਿਆਨ ਹੀ ਨਹੀਂ ਗਿਆ ਹੈਗਾ। ਫਟਾਫਟ ਕੰਮ ਕਰਦੇ ਕਿਉਂਕਿ ਬੈੜੀ ਸਾਹਮਣੇ ਹੁੰਦੀ ਸੀ ਨਾ। ਨਵਾਂ ਜਦੋਂ ਪਸ਼ੂ ਆਉਂਦਾ ਆਪਣੇ ਘਰੇ, ਤੁਹਾਨੂੰ ਪਤਾ ਕਿੰਨਾ ਕੰਮ ਵੱਧ ਜਾਂਦਾ, ਆਉਣ ਸਾਰ ਇੱਕੇ ਸੂ ਪਈ। ਫਿਰ ਉਸ ਤੋਂ ਬਾਅਦ ਫਿਰ ਇਹ ਹਨਾ ਇਨਫੈਕਸ਼ਨ ਹੋ ਗਿਆ, ਉਧਰ ਦਵਾਈਆਂ ਬੂਟੀਆਂ ਦੇਣੀਆਂ ਤੇ ਸਾਡਾ ਐਡਾ ਸਾਡਾ ਦਿਮਾਗ ਖਰਾਬ ਹੋਇਆ, ਕੱਟੇ ਕਣੀ ਧਿਆਨ ਹੀ ਨਹੀਂ ਗਿਆ। ਅਸੀਂ ਤੇਲ ਜ਼ਰੂਰ ਲਾਤਾ ਸੀ, ਕਾਲਾ ਤੇਲ ਲਾ ਦਿਆ ਕਰੀਏ, ਤੇ ਐ ਨਹੀਂ ਧਿਆਨ ਕਰਿਆ। 2-3 ਦਿਨ ਲਾਇਆ ਵੀ ਚਲੋ ਸਹੀ ਹੋ ਗਿਆ ਨਾ, ਮਾਸ ਜਿਹਾ ਉਹ ਹੋ ਰਿਹਾ ਸੀ ਵੀ ਠੀਕ ਹੋ ਗਿਆ। ਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਇਹਦੀ ਪੂੰਛ ਐ ਹੋ ਜੂਗੀ, ਵੱਢਣੀ ਪੈ ਜੂਗੀ। ਸਾਨੂੰ ਤਾਂ ਐ ਸੀ ਇੰਨਾ ਸੋਹਣਾ ਕੱਟਾ ਵੀ ਨਹੀਂ ਆਪਦੇ ਘਰੇ ਰੱਖ ਲਾਂਗੇ, ਪਾਲ ਲਾਂਗੇ, ਨਹੀਂ ਕਿਸੇ ਪਾਲਣ ਵਾਲੇ ਨੂੰ ਦੇ ਦਾਂਗੇ। ਇੰਨਾ ਦੁੱਧ ਚੁੰਘਾ ਕੇ ਆਪਾਂ ਇਹਨੂੰ ਪਿਆ ਪਿਆ ਕੇ ਚੁੰਗੜੀ ਨਾਲ ਇਹਨੂੰ ਪਾਲਿਆ ਸੀਗਾ ਹਨਾ। ਤੇ ਕੱਦ ਕਾਠੀ ਵਧੀਆ ਸੀ ਕੱਟੇ ਦਾ। ਹੁਣ ਤਾਂ ਕੱਟਾ ਵੀ ਸੁੱਕ ਰਿਹਾ, ਪੂੰਛ ਦਾ ਇਹਨੂੰ ਉਹ ਹੋ ਰਿਹਾ ਸੀਗਾ ਜੀ, ਦੁੱਖ ਹੋ ਰਿਹਾ ਸੀ, ਤੇ ਕੱਟਾ ਵੀ ਸੁੱਕ ਰਿਹਾ। ਇੱਥੇ ਆਪਾਂ ਪਾਈ ਜਾਂਦੇ ਨੇ ਇਹਨਾਂ ਨੂੰ ਨੀਰਾ ਚਾਰਾ, ਲੇਟੀ ਪਾਤੀ, ਧਾਰਾਂ ਕੱਢ ਲਈ ਹੁਣ ਆਪਾਂ ਮੱਝਾਂ ਦੀਆਂ। ਤੇ ਸਾਨੂੰ ਕਮੈਂਟ ਆਏ ਸੀ ਜੀ, ਕਹਿੰਦੇ ਤੁਸੀਂ ਨਾ ਬੈੜੀ ਦੇ ਦੋ ਨਿਆਣੇ ਪਾਲਿਆ ਕਰੋ। ਵੈਸੇ ਇੱਕ ਨਿਆਣੇ ਨਾਲ ਬੈੜੀ ਖੜ ਜਾਂਦੀ ਹੈ, ਹੁਣ ਕੁਛ ਕਹਿੰਦੀ ਨਹੀਂ, ਇਹਨੂੰ ਆਦਤ ਹੈ ਜੀ ਨਿਆਣਾ ਪਵਾਉਣ ਦੀ, ਆਪਾਂ ਇਹ ਨਹੀਂ ਕਹਿ ਸਕਦੇ ਇਹਨੂੰ ਆਦਤ ਹੈ ਨਹੀਂ ਗੀ, ਆਦਤ ਹੈ, ਮਿੰਟ 'ਚ ਨਿਆਣਾ ਪਵਾ ਲੈਂਦੀ ਹੈ। ਤੇ ਕਈ ਵਾਰ ਨਾ ਸ਼ਾਮ ਨੂੰ ਮੱਖੀ ਹੁੰਦੀ ਹੈ ਤਾਂ ਇਹ ਲੱਤ ਚੱਕ ਜਾਂਦੀ ਹੈ, ਸਵੇਰੇ ਤਾਂ ਜਮੀ ਬਿਲਕੁਲ ਸਹੀ ਖੜੀ ਰਹਿੰਦੀ ਹੈ। ਤੇ ਕਹਿੰਦੇ ਤੁਸੀਂ, ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਉਹਦੇ ਨਾਲ ਗੱਲ ਕਰਕੇ ਵੀ ਤੂੰ ਬੈੜੀ ਲਿਆਂਦੀ ਹੈ, ਵੀ ਤੁਸੀਂ ਬੈੜੀ ਬਦਲ ਲਓ ਹਨਾ। ਵੀ ਵੀਰੇ ਹੁਣ ਕੀ ਪਤਾ ਅਗਲਾ ਬਦਲੇ ਨਾ ਬਦਲੇ, ਜੇ ਬਦਲੂਗਾ ਵੀ ਇਹ ਕੀ ਪਤਾ ਵੀ ਅਗਲੀ ਬੈੜੀ ਸੀਲ ਹੀ ਆਊਗੀ ਹਨਾ। ਤੇ ਕਿਉਂਕਿ ਉਹਦੇ ਸੂਈਆਂ ਹੋਈਆਂ ਗਾਵਾਂ ਤਾਂ ਬਹੁਤ ਘੱਟ ਹੁੰਦੀਆਂ ਨੇ, ਕੋਈ ਇੱਕ ਅੱਧੀ ਸੂਈ ਹੋਈ ਹੁੰਦੀ ਹੈ, ਸਾਰੀਆਂ ਗਾਵਾਂ ਸੂਣ ਵਾਲੀਆਂ ਹੁੰਦੀਆਂ ਨੇ। ਤੇ ਅਸੀਂ ਵੀ ਕਿਹਾ ਸੀ ਵੀ ਚੱਲ ਆਪਾਂ ਵੇਚ ਲੈਂਦੇ ਹਾਂ ਨਾ, ਕੋਈ ਨਾ ਵਾਧਾ ਘਾਟਾ ਕਰਕੇ ਵੀ। ਫਿਰ ਉਹਦਾ ਡੈਡੀ ਕਹਿਣ ਲੱਗੇ, ਕਹਿੰਦੇ ਹੁਣ ਆਪਾਂ ਇਹਦਾ ਸੁਭਾਅ ਆਪਾਂ ਨੂੰ ਪੈ ਗਿਆ ਹਨਾ, ਇਹਨੂੰ ਆਪਣਾ ਸੁਭਾਅ ਪੈ ਗਿਆ, ਵੀ ਆਪਾਂ ਹੋਰ ਲੈ ਕੇ ਆਵਾਂਗੇ, ਉਹ ਕੀ ਪਤਾ ਕਿਹੋ ਜਿਹੀ ਨਿਕਲੂਗੀ, ਮਾਰਨ ਵਾਲੀ ਵੀ ਹੋ ਸਕਦੀ ਹੈ, ਵੀ ਕੀ ਪਤਾ ਧਾਰ ਕਢਾਉਣ ਵੇਲੇ ਹੱਲਣ ਵਾਲੀ ਵੀ ਹੋ ਸਕਦੀ ਹੈਗੀ। ਵੀ ਚੱਲ ਹੁਣ ਇਹ ਆਪਣੇ ਘਰੇ ਹੌਲੀ ਹੌਲੀ ਟਿਕ ਜੂਗੀ, ਇਹਨੂੰ ਮੰਡ ਪੈ ਜੂਗਾ। ਹੁਣ ਤਾਂ ਜੀ ਬਹੁਤ ਘੱਟ ਘੂਰਦੀ ਹੈ ਸਾਨੂੰ, ਕਿਉਂਕਿ ਪਹਿਲਾਂ ਪਿੱਛੇ ਆਈ ਹੈ ਜਦੋਂ ਇਹਨੂੰ ਬੰਦੇ ਹੀ ਸਾਂਭਦੇ ਹੋਣੇ, ਇਹ ਫਰਕ ਹੋ ਜਾਂਦਾ ਹੈਗਾ। ਇਹਨਾਂ ਦੇ ਡੈਡੀ ਉਹਨੂੰ ਤਾਂ ਕੁਛ ਨਹੀਂ ਕਹਿੰਦੀ ਸੀ, ਸਾਨੂੰ ਘੂਰਿਆ ਕਰਦੀ ਸੀ। ਤੇ ਦੁੱਧ ਨਾਲ ਕਹਿੰਦੇ ਪੁੱਛਿਆ ਸੀ ਕਮੈਂਟਾਂ 'ਚ, ਕਹਿੰਦੇ ਕਿੰਨੇ ਦੇ ਗਾਂ ਆਈ ਹੈ ਜੀ ਆਪਣੀ 1,15,000 ਦੀ, ਤੇ ਦੁੱਧ ਇਸ ਟਾਈਮ ਇਹ ਥੱਲੇ 20 ਲੀਟਰ ਹੈ। ਅੱਗੇ ਦੇਖੋ ਜੇ ਹੋਰ ਵਧੂਗੀ ਹਨਾ, ਵੀ ਅਸੀਂ ਕਈ ਨੂੰ ਪੁੱਛ ਲਿਆ ਵੀ 20 ਦਿਨਾਂ ਬਾਅਦ ਦੁੱਧ ਵੱਧ ਸਕਦੀ ਹੈ ਇਹ। ਤੇ ਇੱਕ ਕਮੈਂਟ ਆਇਆ ਸੀ, ਕਹਿੰਦਾ ਅਸੀਂ ਪ੍ਰਸ਼ਾਦ ਕਰਕੇ ਪਾਉਂਦੇ ਹਾਂ ਬੈੜੀ ਨੂੰ, ਤੇ ਆਪਾਂ ਵੀ ਕੱਲ੍ਹ ਦੇ ਜੀ ਪ੍ਰਸ਼ਾਦ ਕਰਕੇ ਪਾਉਣ ਲੱਗ ਗਏ ਵੀ ਜੇ ਦੁੱਧ ਚੜ੍ਹ ਜੂਗੀ ਬੈੜੀ ਤੇ ਸ਼ਾਮ ਨੂੰ ਪ੍ਰਸ਼ਾਦ ਕਰਕੇ ਇਹਨੂੰ ਖਵਾ ਦਿੰਦੇ ਹਾਂ ਆਪਾਂ। ਪਹਿਲਾਂ ਅਸੀਂ ਕਾੜਾ ਘਿਓ ਦਾ ਦਿਆ ਕਰਦੇ ਸ਼ਾਮ ਨੂੰ ਇਹਨੂੰ, ਖੰਡ ਬਾਲ ਕੇ ਵਿੱਚ ਘਿਓ ਪਾ ਕੇ ਕਾੜਾ ਦਿਆ ਕਰਦੇ। ਇੱਥੇ ਆਪਾਂ ਦਿੰਦੇ ਹਾਂ ਜੀ ਆਪਣੀ ਕੱਟੀ ਨੂੰ ਗੋਲੀ। ਡਾਕਟਰ ਆਇਆ ਸੀ, ਟੀਕੇ ਲਾ ਗਿਆ, 106 ਬੁਖਾਰ ਹੋ ਰਿਹਾ ਜੀ ਕੱਟੀ ਨੂੰ। ਤੇ ਸਿਰ 'ਚ ਪਾਈਆਂ ਨੇ ਦੋ ਤਿੰਨ ਬਾਲਟੀਆਂ ਇਹਦੇ ਆਪਾਂ ਪਾਣੀ ਦੀਆਂ, ਕਹਿੰਦਾ ਪਾਣੀ ਪਾ ਦਿਓ ਵੀ ਸਿਰ 'ਚ, ਮੋਟਰ ਚਲਾ ਕੇ ਤਾਜ਼ਾ ਪਾਣੀ ਕੱਢ ਕੇ ਨਿੱਘਾ ਜਿਹਾ ਉਹ ਇਹਦੇ ਸਿਰ 'ਚ ਪਾਇਆ। ਤੇ ਹੁਣ ਇਹਨੂੰ ਆਪਾਂ ਦੇ ਦਈਏ ਜੀ ਗੋਲੀ।
ਸਾਡੇ ਤਾਂ ਕੱਟੀ ਨੂੰ ਸਾਡੀ ਉਹ ਨਜ਼ਰ ਲੱਗ ਗਈ, ਅਸੀਂ ਕਹਿ ਦਿੰਦੇ ਵੀ ਬੂਰੇ ਕੱਟੇ ਜਿੱਡਾ ਕੱਦ ਕਰ ਗਈ ਇਹ, ਸਾਡੀ ਆਪਦੀ ਉਹ ਟੋਕ ਲੱਗ ਗਈ ਸਾਡੀ ਕੱਟੀ ਨੂੰ ਤਾਂ। ਐਸਾ ਬੁਖਾਰ ਚੜਿਆ, ਜਿਵੇਂ ਇੰਨੀ ਵੀਕ ਪਸ਼ੂ ਨੂੰ ਤਾਂ ਕਹਿ ਦਈਏ ਆਪਾਂ ਵੀ ਐਂ ਬੁਖਾਰ ਚੜ ਜਾਂਦਾ ਹੈ ਨਾ, ਤਾਂ ਇੰਨੀ ਨਰੋਈ ਸੀਗੀ, ਇੰਨਾ ਖਾਇਆ ਕਰਦੀ, ਪਤਾ ਨਹੀਂ ਕੀ ਹੋਇਆ ਵਿਚਾਰੀ ਨੂੰ, 2 ਦਿਨਾਂ 'ਚ ਬੁਖਾਰ ਨੇ ਜਮੀ ਕਮਜ਼ੋਰੀ ਕਰਤੀ।
ਉਹ ਮੌਸਮ ਬਦਲਣਾ ਹੋ ਗਿਆ।
ਤੇ ਡਾਕਟਰ ਕਹਿੰਦਾ ਵੀ ਮੌਸਮ ਬਦਲਣ ਕਰਕੇ ਹੋ ਗਿਆ, ਵੀ ਊਂ ਤਾਂ ਨਾ ਅਸੀਂ ਨਮਾਈਆਂ ਸੀਗਾ, ਕਿਉਂਕਿ 2-3 ਦਿਨ ਬੱਦਲਵਾਈ ਰਹੀ ਸੀ ਨਾ, ਆਪਾਂ ਮੱਝਾਂ ਆਪਾਂ ਨਮਾਈਆਂ ਨਹੀਂ, ਬਾਹਰ ਕੱਢ ਦਿੰਦੇ ਸੀ ਵੀ ਠੰਡ ਜ਼ਿਆਦਾ, ਬਿਨਾਂ ਨਮਾਈਆਂ ਵੀ ਕਿਆ ਤੂੰ ਐ ਹੋ ਗਈ, ਕਹਿੰਦਾ ਵੀ ਮੌਸਮ ਬਦਲਣ ਕਰਕੇ ਹੋ ਗਈ ਇਹ। ਸਾਡੇ ਤਾਂ ਕੱਟੀ ਦੀ ਇੰਨੀ ਟੈਨਸ਼ਨ ਹੋ ਰਹੀ ਹੈ ਸਾਨੂੰ, ਮਸਾਂ ਪਾਲੀ ਸੀ, ਇੰਨੀ ਸੋਹਣੀ ਕਰੀ ਸੀਗੀ ਤੇ ਅਸੀਂ ਬਿਮਾਰ ਹੋਈ ਹੈ। ਤੇ ਬੈੜੀ ਆਪਣੀ 22-23 ਲੀਟਰ ਦੁੱਧ ਤੇ ਆ ਗਈ ਸੀ, ਦੁਬਾਰਾ ਤੋਂ ਫੇਰ 20 ਤੇ ਆ ਗਈ ਇਹਦੀ ਸੂਈ। ਪਤਾ ਨਹੀਂ ਜੀ ਕੀ ਹੋ ਗਿਆ ਡੰਗਰਾਂ ਨੂੰ ਨਾ, ਮਿਰਚਾਂ ਚਵਾ ਕੇ ਵੀ ਅੱਜ ਆਪਾਂ ਸਿੱਟੀਆਂ, ਬਿਲਕੁਲ ਵੀ ਤਾਂਸ ਨਹੀਂ ਆਈ ਮਿਰਚਾਂ ਦੀ ਵੀ। ਨਜ਼ਰ ਨੂੰ ਤਾਂ ਅਸੀਂ ਮੰਨਦੇ ਵੀ ਨਜ਼ਰ ਲੱਗ ਜਾਂਦੀ ਸਾਡੇ ਪਸ਼ੂਆਂ ਨੂੰ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.